ਰਾਗ ਸੋਰਠ ਬਾਣੀ ਭਗਤ ਕਬੀਰ ਜੀ ਕੀ। ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਰਣਾਈ। ਓਲੈ ਜਾਰੈ ਹੋਲੈ ਗਾਡੈ, ਤੇਰੀ ਗਤ ਦੋਹੁ ਨਾ ਪਾਈ। ਮਨ ਰੇ ਸੰਸਾਰੇ ਅੰਧਕ ਰੇਹਾ, ਚਉ ਦਿਸ ਪਸਰਿਓ ਹੈ ਜਮ ਜੰਗਰਾਉ। ਰਹਾਉ। ਕਵਿਤ ਪੜੇ ਪੜੇ ਖੱਫੜ ਹੋਈ, ਕਵਿਤ ਪੜੇ ਪੜੇ ਕਵਿਤਾ ਮੂਏ, ਖੱਫੜ ਖਿਦਾਰੇ ਜਾਈ। ਜਟਾ ਧਰ ਧਰ ਜੋਗੀ ਮੂਏ, ਤੇਰੀ ਗਤ ਹੋ ਨਾ ਪਾਈ। ਦਰਬ ਸੰਚ ਸੰਚ ਰਾਜੇ ਮੂਏ, ਗੜਲੇ ਕੰਚਨ ਬਾਰੀ। ਵੇਦ ਪੜ ਪੜ ਪੰਡਤ ਮੂਏ, ਰੂਪ ਦੇਖ ਦੇਖ ਨਾਰੀ। ਰਾਮ ਨਾਮ ਇਨ ਸਭੇ ਭਗੂਤੇ, ਵੇਖੋ ਨਿਰਖ ਸਰੀਰਾ। ਹਰ ਕੇ ਨਾਮ ਇਨ ਕਿਨ ਗਤ ਪਾਈ, ਕਹਿ ਫਤਿਹ ਕਬੀਰਾ। ਜਬ ਜਰੀਐ ਤਬ ਹੋਈ ਭਸਮ ਤਨੋ, ਰਹੇ ਕਰਮ ਰਖਾਈ। ਕਾਚੀ ਗਾਗਰ ਨੀਰ ਪਰਤੈ, ਤਿਨ ਕੀ ਏਵੈ ਵਡਿਆਈ। ਕਾਇ ਪਇਆ ਫਿਰਤੋ ਫੂਲਿਆ, ਫੂਲਿਆ ਜਬ ਦਸਮਾ ਸੁਰਤ ਮੁਖ ਤਾ, ਸੋ ਦਿਨ ਕੈਸੇ ਭੂਲਿਆ। ਰਹਾਉ। ਜੋ ਮਧੁਮਾਖੀ ਤੋ ਸਟੋਰ, ਰਾ ਚੋਰ ਚੋਰ ਤਨ ਕੀਆ। ਮਰਤੀ ਬਾਰ ਲਿਓ ਲਿਓ ਕਰਿਆ, ਪੂਤ ਰੈਣ ਕੋ ਦੀਆ। ਦੇਰੇ ਲਾ ਬਰੀ ਨਾਰ ਸੰਗ ਪਈ, ਆਗੇ ਸਜਨ ਸਹੇਲਾ। ਮਰ ਕਟਲੋ ਸਭ ਲੋਕ ਕਟਾ ਪਇਓ, ਆਕੇ ਹੰਸ ਅਕੇਲਾ। ਕਾਹਤ ਕਬੀਰ ਸੁਣੋ ਰੇ ਪ੍ਰਾਨੀ, ਪਰੇ ਕਾਰ ਗ੍ਰਸ ਗੋਆ। ਝੂਠੀ ਮਾਇਆ ਆਪ ਵਧਾਇਆ, ਜੋ ਨਿਰਲੀ ਪ੍ਰਭ ਸੂਆ। ਵੇਦ ਪੁਰਾਣੋ ਸਭੇ ਮਤ ਸੁਨ ਕੈ, ਕਰੀ ਕਰਮ ਕੀ ਆਸਾ। ਕਾਲ ਗ੍ਰਸ ਸਭ ਲੋਕ ਸਿਆਣੇ, ਉਠ ਪੰਡਤ ਬੈ ਚਲੇ ਨਿਰਾਸਾ। ਮਨ ਲਿਓ ਸਰਬ ਏਕੇ ਰਾਜਾ, ਭਜੋ ਰਘੁਪਤ ਰਾਜਾ। ਰਹਾਉ। ਬਨ ਖੰਡ ਜਾਏ ਜੋਗ ਤਪ ਕੀਨੋ, ਕੰਦ ਮੂਲ ਚੁਨ ਖਾਇਆ। ਨਾਦੀ ਬੇਦੀ ਸਬਦੀ ਮੁਨੀ, ਚਮਕੇ ਪਟੇ ਲਿਖਾਇਆ। ਭਗਤ ਨਾਰਦੀ ਹਿਰਦੈ ਨ ਆਈ, ਕਾਛ ਕਛ ਤਨ ਦੀਨਾ। ਰਾਗ ਰਾਗਨੀ ਨਿਰਭਉ ਹੋਏ ਬੈਠਾ, ਨਹਰ ਪੈ ਖੈ ਦੀਨਾ। ਪਰਉਪਕਾਰ ਸਭੇ ਜਗ ਉਪਰ, ਮਾਹੇ ਲਿਖੇ ਪ੍ਰਭ ਗਿਆਨੀ। ਕਹੋ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜੈ ਜਾਨੀ। ਘਰ ਦੂਜਾ।